ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਾਂ ਜੀ ਬਹੁਤ ਦਿਨਾਂ ਬਾਅਦ ਅੱਜ ਵੀਡੀਓ ਬਣਾਈ ਹੈ ਜੀ। ਤੇ ਆਪਾਂ ਥੋੜ੍ਹੇ ਜਿਹੇ ਬੀਜੀ ਸੀ, ਆਪਾਂ ਗਏ ਹੋਏ ਸੀ ਜੀ ਰਾਜਸਥਾਨ ਬਾਗੜ ਮੱਥਾ ਟੇਕਣ ਜੀ। ਤੇ ਅੱਜ ਬਣਾਵਾਂਗੇ ਜੀ ਆਪਾਂ ਤੋਰੀਆਂ ਦੀ ਸਬਜ਼ੀ। ਤੇ ਉਸ ਵਾਸਤੇ ਆਪਾਂ ਪਿਆਜ਼ ਤੇ ਅਦਰਕ ਤੇ ਲਸਣ ਤੜਕਾ ਤਿਆਰ ਕਰ ਲਿਆ ਸੀ ਜੀ। ਤੇ ਹੁਣ ਆਪਾਂ ਤੜਕਾ ਲਾ ਰਹੇ ਸੀ। ਇੱਧਰ ਆਪਣੇ ਟਮਾਟਰ ਕੱਟੇ ਪਏ ਆ ਜੀ, ਲੰਬੇ ਲੰਬੇ ਟਮਾਟਰ ਕੱਟੇ ਆ ਜੀ। ਤੇ ਤੋਰੀਆਂ ਆਪਾਂ ਕੱਟ ਕੇ ਕਰ ਲਈਆਂ ਤਿਆਰ ਜੀ, ਠੀਕ ਹੈ ਜੀ। ਤੇ ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਤੇ ਮਿਰਚਾਂ ਆਪਾਂ ਗ੍ਰਾਈਂਡ ਕਰਕੇ ਰੱਖ ਲਈਆਂ ਸੀ ਜੀ। ਤੇ ਹੁਣ ਮਿਰਚਾਂ ਪਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਆਪਾਂ, ਪਹਿਲਾਂ ਪਾਵਾਂਗੇ ਪਿਆਜ਼ ਜੀ। ਤੇ ਬਸ ਫਿਰ ਆਪਾਂ ਨੂੰ ਨਾ ਆ ਕੇ ਬੁਖਾਰ ਚੜ੍ਹ ਗਿਆ ਸੀ ਜੀ। ਤੇ ਬਸ ਵੀਡੀਓ ਆਪਾਂ ਤੋਂ ਬਣੀਆਂ ਨਹੀਂ। ਤੇ ਅੱਜ ਆਪਾਂ ਬਲੌਗ ਕਰ ਲਿਆ ਸ਼ੁਰੂ ਜੀ। ਤੇ ਹੈ ਤਾਂ ਆਪਣੀ ਛੋਟੀ ਜਿਹੀ ਵੀਡੀਓ ਹੋਏਗੀ ਜੀ ਕੱਲੀ ਸਬਜ਼ੀ ਦੀ। ਤੇ ਸਬਜ਼ੀ ਬਣਾਵਾਂਗੇ ਜੀ ਅੱਜ ਆਪਾਂ ਪਨੀਰ ਪਾ ਕੇ ਤੇ ਅਲੱਗ ਜਿਹੇ ਤਰੀਕੇ ਨਾਲ ਬਣਾਵਾਂਗੇ ਜੀ। ਤੇ ਬਹੁਤ ਬੱਚੇ ਖੁਸ਼ ਹੋ ਕੇ ਖਾਣਗੇ ਜੀ ਤੇ ਬਹੁਤ ਟੇਸਟੀ ਬਣਦੀ ਹੈ ਜੀ ਇਹ ਤਰੀਕੇ ਨਾਲ ਸਬਜ਼ੀ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜੀ। ਤੇ ਲਓ ਜੀ, ਆਪਣੇ ਪਿਆਜ਼, ਲਸਣ ਤੇ ਅਦਰਕ ਭੁੰਨੇ ਗਏ ਜੀ। ਤੇ ਹੁਣ ਆਪਾਂ ਟਮਾਟਰ ਪਾ ਦਿੰਦੇ ਹਾਂ ਜੀ। ਤੇ ਨਾਲ ਹੀ ਪਾ ਦਾਂਗੇ ਜੀ ਆਪਾਂ ਮਿਰਚਾਂ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ। ਤੇ ਕਈ ਵਾਰੀ ਆਪਾਂ ਬਣਾਈ ਹੈ ਜੀ ਤੋਰੀਆਂ ਦੀ ਸਬਜ਼ੀ ਦੇ ਵਿੱਚ ਪਨੀਰ ਪਾ ਕੇ, ਤੇ ਕਈ ਵਾਰੀ ਆਪਾਂ ਦੁੱਧ ਪਾ ਕੇ ਵੀ ਬਣਾ ਲੈਂਦੇ ਹਾਂ। ਤੇ ਅੱਜ ਆਪਾਂ ਪਨੀਰ ਪਾ ਕੇ ਬਣਾਵਾਂਗੇ ਜੀ ਸਬਜ਼ੀ। ਤੇ ਪਨੀਰ ਆਪਾਂ ਕੱਲ੍ਹ ਘਰੇ ਬਣਾਇਆ ਸੀ ਜੀ। ਮਿਰਚਾਂ ਤੇ ਟਮਾਟਰ ਆਪਣੇ ਜਲਦੀ ਗਲ ਜਾਣਗੇ ਜੀ। ਤੇ ਆਪਾਂ ਦੋ ਚਮਚ ਪਾ ਦਾਂਗੇ ਜੀ ਨਮਕ ਦੇ। ਟਮਾਟਰ ਆਪਣੇ ਚੰਗੀ ਤਰ੍ਹਾਂ ਹੋ ਗਏ ਜੀ। ਤੇ ਹੁਣ ਪਾ ਦਿੰਦੇ ਹਾਂ ਜੀ ਆਪਾਂ ਹਲਦੀ ਇੱਕ ਚਮਚ। ਥੋੜ੍ਹੀ ਪਾਵਾਂਗੇ ਜੀ ਆਪਾਂ ਦੇਗੀ ਮਿਰਚ। ਚੰਗੀ ਤਰ੍ਹਾਂ ਰਲਾ ਲਾਂਗੇ ਜੀ।
ਤੇ ਜੇ ਆਪਾਂ ਐਡਜਸਟ ਫੈਨ ਚਲਾ ਦਿੰਦੇ ਆ ਜੀ, ਤਾਂ ਫਿਰ ਆਵਾਜ਼ ਨਹੀਂ ਆਉਂਦੀ, ਤੇ ਆਪਾਂ ਐਡਜਸਟ ਫੈਨ ਚਲਾਇਆ ਨਹੀਂ ਜੀ। ਹੁਣ ਆਪਾਂ ਮਸਾਲਾ ਜਿਹਾ ਚੜਨ ਲੱਗ ਗਿਆ ਸੀ। ਤੇ ਲਓ ਜੀ, ਤੇ ਹੁਣ ਪਾ ਦਿੰਦੇ ਹਾਂ ਜੀ ਆਪਾਂ ਤੋਰੀਆਂ। ਚੰਗੀ ਤਰ੍ਹਾਂ ਰਲਾ ਦਾਂਗੇ ਜੀ ਤੇ ਪਾਣੀ ਆਪਾਂ ਬਿਲਕੁਲ ਵੀ ਨਹੀਂ ਪਾਉਂਦੇ ਜੀ। ਤੇ ਲਓ ਜੀ, ਹੁਣ ਆਪਾਂ ਢੱਕ ਦਿੰਦੇ ਹਾਂ। ਲਓ ਜੀ, ਆਪਣੀ ਸਬਜ਼ੀ ਨਾ ਬਣ ਗਈ ਤੇ ਆਪਾਂ ਬਿਲਕੁਲ ਵੀ ਨਹੀਂ ਪਾਣੀ ਪਾਇਆ ਜੀ। ਤੇ ਘਰ ਦੀਆਂ ਤੋਰੀਆਂ ਸੀ ਜੀ, ਤੇ ਆਪਾਂ ਨੂੰ ਖੇਤਾਂ 'ਚ ਲਿਆਂਦੀਆਂ ਸੀ। ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣ ਕੇ ਹੋਈ ਹੈ ਤਿਆਰ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਪਨੀਰ ਜੀ। ਪਨੀਰ ਆਪਾਂ ਕੱਟ ਲਿਆ ਸੀ ਜੀ, ਕੱਟ ਕੇ ਕਰ ਲਿਆ ਸੀ ਆਪਾਂ ਤਿਆਰ। ਠੀਕ ਹੈ ਜੀ, ਤੇ ਪਨੀਰ ਪਾ ਦਿੰਦੇ ਹਾਂ ਜੀ। ਇਹਨੂੰ ਆਪਾਂ ਪੰਜ ਕੁ ਮਿੰਟ ਪਨੀਰ ਨੂੰ ਪਾ ਕੇ ਨਾ ਢੱਕ ਦਾਂਗੇ ਜੀ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਧਨੀਆ। ਤੇ ਨਾਲ ਹੀ ਪਾ ਦਾਂਗੇ ਮਸਾਲਾ ਜੀ ਆਪਾਂ। ਠੀਕ ਹੈ ਜੀ, ਤੇ ਹੁਣ ਆਪਾਂ ਢੱਕ ਕੇ ਇਹਨਾਂ ਨੂੰ ਪੰਜ ਕੁ ਮਿੰਟ ਹੋਰ ਪਕਾ ਲਈਏ, ਆਪਣਾ ਪਨੀਰ ਪੱਕ ਜਾਏਗਾ ਜੀ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਠੀਕ ਹੈ ਜੀ, ਹੁਣ ਆਪਾਂ ਪਾ ਦਿੰਦੇ ਹਾਂ ਧਨੀਆ। ਤੇ ਥੋੜਾ ਜਿਹਾ ਪਾਵਾਂਗੇ ਜੀ ਆਪਾਂ ਗਰਮ ਮਸਾਲਾ। ਤੇ ਜਿਵੇਂ ਆਪਣੇ ਬੱਚੇ ਤੋਰੀਆਂ ਦੀ ਸਬਜ਼ੀ ਨਹੀਂ ਖਾਂਦੇ ਜੀ, ਆਪਾਂ ਪਨੀਰ ਪਾ ਕੇ ਤੇ ਸਬਜ਼ੀ ਅਲੱਗ ਜਿਹੇ ਤਰੀਕੇ ਨਾਲ ਬਣਾ ਕੇ ਦੇ ਸਕਦੇ ਹਾਂ ਜੀ, ਤੇ ਬਹੁਤ ਬੱਚੇ ਖੁਸ਼ ਹੋ ਕੇ ਖਾਣਗੇ ਜੀ। ਤੇ ਬਿਲਕੁਲ ਵੀ ਨਹੀਂ ਬੱਚਿਆਂ ਨੇ ਐਂ ਕਹਿਣਾ ਜੀ ਅਸੀਂ ਸਬਜ਼ੀ ਖਾਣੀ ਨਹੀਂ ਤੋਰੀਆਂ ਦੀ। ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਬਣ ਕੇ ਹੋਈ ਹੈ ਤਿਆਰ। ਠੀਕ ਹੈ ਜੀ, ਇੱਕ ਵਾਰੀ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਜੀ।
ਇਹ ਤਰੀਕੇ ਨਾਲ ਸਬਜ਼ੀ ਜ਼ਰੂਰ ਬਣਾਇਓ ਜੀ ਪਨੀਰ ਪਾ ਕੇ। ਤੇ ਲਓ ਜੀ, ਜੇ ਮੇਰੀ ਸਬਜ਼ੀ ਬਣਾਉਣੇ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।